ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਧੁੰਦੇ, ਧੁੰਦਾ ਪਿੰਡ ਦੋਸਤੋ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਅੱਜ ਅਠਾਰਾਂ ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ ਦੋਸਤੋ, ਤੇ ਸਮਾਂ ਤੁਸੀਂ ਨੋਟ ਕਰ ਸਕਦੇ ਜੇ, ਕੋਈ ਸਾਢੇ ਕੁ ਬਾਰਾਂ ਵਜੇ ਦੁਪਹਿਰ ਦਾ ਸਮਾਂ ਹੈ। ਤੇ ਵੀਰ ਮਨਿੰਦਰ ਸਿੰਘ ਫੌਜੀ ਹੋਰਾਂ ਦੇ ਘਰ ਦੋਸਤੋ ਪਹੁੰਚੇ ਆ, ਤੇ ਨਾਲ ਮੇਰੇ ਵੀਰ ਭਿੰਦਾ ਹੋਊਗਾ। ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਇਹਨਾਂ ਪਸ਼ੂਆਂ ਦੀ ਵੀਰ ਭਿੰਦੇ ਤੋਂ ਆਪਾਂ ਲੈ ਲਾਂਗੇ। ਤੇ ਪੰਜ ਮੱਝਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਅੱਜ ਇਸ ਕਵਰੇਜ ਵਿੱਚ, ਇੱਕ ਵਹਿੜ ਦਿਖਾਵਾਂਗੇ। ਪਸ਼ੂ ਆਲਮੋਸਟ ਜਿੰਨੇ ਦਿਖਾਉਣੇ ਦੋਸਤੋ ਸਾਰੇ ਸੂਏ ਸਵਾਏ ਆ। ਬਾਕੀ ਹਰ ਵਾਰ ਆਪਣੀ ਇੱਕ ਬੇਨਤੀ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਅੱਗੇ, ਜਿਹੜਾ ਨਾਗ ਦੋਸਤੋ ਸੂਇਆ ਸਵਾਇਆ ਦੋ ਟਾਈਮ ਤਸੱਲੀ ਤੁਸੀਂ ਕਰਨੀ ਆਪਣਾ ਹੱਕ ਸਮਝ ਕੇ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਤੁਸੀਂ ਕਰਨੀ ਹੈ, ਠੀਕ ਆ। ਆਓ ਲੈਂਦੇ ਹਾਂ ਜਾਣਕਾਰੀ ਇਕੱਲੇ ਇਕੱਲੇ ਪਸ਼ੂ ਦੀ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਸਮਝ ਵਿੱਚ ਆ ਸਕੇ ਸਾਰੇ ਵੀਰਾਂ ਨੂੰ। ਤੇ ਮੱਝਾਂ ਵੱਡੀਆਂ ਵੱਡੀਆਂ ਦਿਖਾਵਾਂਗੇ ਦੋਸਤੋ। ਇੱਕ ਮੱਝ ਕਾਫੀ ਸੋਹਣੇ ਚੰਗੇ ਦੁੱਧ ਤੇ ਹੁਣ ਚੱਲਦੀ ਪਈ ਆ, ਇਹ ਤੋਂ ਆਪਾਂ ਸਟਾਰਟ ਕਰਾਂਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਹੋਰ ਜੀ ਵੀਰ ਜੀ ਸਤਿ ਸ਼੍ਰੀ ਅਕਾਲ। ਸੰਧੂ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਪਹੁੰਚਣ ਦੇ। ਬਾਕੀ ਹੋਰ ਜਿਹੜੇ ਵੀਰ ਆਪਣੇ ਵੀਡੀਓ ਵੇਖਦੇ ਆ, ਸਾਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਭਿੰਦੇ ਵੀਰ, ਪਸ਼ੂ ਆਪਾਂ ਪਹਿਲਾਂ ਵੀ ਵੀਡੀਓ ਕਾਫੀ ਪਾਈਆਂ ਨੇ ਤੇ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਬਸ ਡੇਲੀ ਰੂਟੀਨ ਦੇ ਵਿੱਚ ਨਵੇਂ ਪੁਰਾਣੇ।
ਹਾਂਜੀ ਹਾਂਜੀ ਹਾਂਜੀ,
ਠੀਕ ਆ। ਤੇ ਅੱਜ ਆਪਣੇ ਕੋਲ ਪੰਜ ਮੱਝਾਂ ਸੀਗੀਆਂ, ਇੱਕ ਬੈੜ, ਤੇ ਸਾਰੇ ਸੋਏ ਸੋਏ ਨਾ ਗਈ ਆ।
ਪੰਜ ਮੱਝਾਂ ਇੱਕ ਵੈੜ। ਹਾਂਜੀ, ਇਹ ਸੰਧੂ ਸਾਹਿਬ ਇਦਾਂ ਕਿ ਜਿਹੜੀ ਝੋਟੀ ਆ, ਬਾਕੀ ਖੁੰਝੀ ਕੇ ਪਾਸਿਓਂ ਨਹੀਂ, ਕੱਦ ਕਾਠ ਵੱਲੋਂ, ਹਾਈਟ ਵੱਲੋਂ, ਥੱਲੇ ਵੱਲੋਂ।
ਆ ਆ ਆ
ਬਾਕੀ ਬੇਨਤੀ ਹੈ ਕਿ ਬੱਚਾ ਦਾ ਮਰ ਗਿਆ।
ਬੱਚਾ ਮਰ ਗਿਆ।
ਹਾਂਜੀ, ਤੇ ਦੁੱਧ ਇਹੋ ਤੇਰੇ ਤੇਰਾਂ ਲੀਟਰ ਆਈ।
ਤੇ ਤੇਰਾਂ ਲੀਟਰ ਦੁੱਧ ਆ।
ਹਾਂਜੀ, ਦੇਣੇ ਨੂੰ ਮਹਾਰਾਜ ਜੀ ਵੀਹ ਦਿਨ ਹੋ ਗਏ ਸੂਈ ਨੂੰ।
ਤੇ ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਇਹਦੀ ਵੀਡੀਓ ਮਿਲ ਜੂਗੀ ਸੂਈ ਦੀ ਵੀ, ਗੱਭਣ ਦੀ ਵੀ।
ਅੱਛਾ ਜੀ, ਹਾਂ, ਅੱਛਾ ਜੀ।
ਹਾਂਜੀ, ਤੇ ਬੱਚੇ ਨੂੰ ਅੱਜ ਹੋ ਗਿਆ ਅੱਠ ਦਿਨ ਮਰੇ ਨੂੰ ਜੀ।
ਲਓ ਜੀ, ਚੰਗੀ ਸਪੈਸ਼ਲ ਜਿਹੜੀ ਦੋਸਤੋ ਇਹ ਮੱਝ ਆ, ਸੂਏ ਦੂਜੇ ਕਿ ਤੀਜੇ ਹੋਊਗੀ?
ਹਾਂਜੀ, ਮੰਨ ਕੇ ਦੂਜੇ ਸੂਏ ਨੇ ਆਪਾਂ ਨੂੰ ਕਿਹਾ ਜੀ, ਤੇ ਹੈ ਵੀ ਉਹ ਸਾਨਾ ਜਮਾਨਾ ਪਿੱਛੋਂ ਤੇ ਬਹੁਤ ਮਾਰੀ ਵੱਡਾ ਲੱਗਦਾ, ਤੇ ਸਿੰਗ ਸੁੰਗੀ ਬਹੁਤ ਵਧੀਆ ਲੱਗੀ ਆ।
ਅੱਛਾ ਜੀ, ਹੂੰ, ਲਓ ਜੀ, ਹੂੰ, ਲਓ ਵੀ ਦੋਸਤੋ, ਮੱਝ ਦੀ ਕਿਸੇ ਪਾਸਿਓਂ ਵੀ ਕਮੀ ਨਹੀਂ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ, ਪਰ ਇੱਕੋ ਇੱਕ ਗੱਲ ਜਿਹੜੀ ਵੀਰ ਨੇ ਦੱਸਤੀ ਆ ਵੀ ਤਾਜ਼ੀ ਸੂਈ ਆ, ਬੱਚਾ ਮਰ ਗਿਆ।
ਤੇ ਟੀਕਾ ਲੈਂਦੀ ਜੇ ਭਾਜੀ।
ਠੀਕ ਆ। ਟੀਕਾ ਦੋਵੇਂ ਟਾਈਮ ਹੀ ਹੈ ਜਾਂ ਸ਼ਾਮ ਨੂੰ ਕਿ ਪਹਾੜੇ ਤੇ
ਹਾਂਜੀ, ਨਹੀਂ ਨਹੀਂ, ਦੋਵੇਂ ਨਾਲ ਟੀਕਾ ਗਿਆ ਜੀ।
ਟੀਕਾ ਲੈਂਦੀ ਹੈ?
ਹਾਂਜੀ, ਤੇ ਆਹ ਜੇ ਉਦੋਂ ਟੇਗੀ ਆ ਜੀ।
ਅੱਛਾ ਜੀ, ਠੀਕ ਆ।
ਹਾਂਜੀ,
ਹੋ ਸਕਦਾ ਵੀ ਜਿਵੇਂ ਬਿਲਕੁਲ ਤਾਜ਼ੀ ਆ।
ਬਾਕੀ ਥੱਲੋਂ ਬਿਲਕੁਲ ਸਾਫ਼, ਭੂਰ ਛਿੱਟ ਬਿਲਕੁਲ ਨਹੀਂ ਜੀ।
ਠੀਕ ਆ ਜੀ।
ਹਾਂਜੀ, ਚਵਾਈ ਬਹੁਤ ਸਾਫ਼ ਹੈ ਜੀ।
ਸੋ ਬਾਕੀ ਠੀਕ ਆ, ਦੁੱਧ ਹੁਣ ਕਿੰਨਾ ਚਵਾ ਦਾਂਗੇ ਆਪਾਂ ਘਰੋਂ?
ਦੁੱਧ ਤੇਰਾਂ ਕਿਲੋ ਜੀ ਇਹਦੇ।
ਤੇਰਾਂ ਕਿੱਲੋ।
ਹਾਂਜੀ,
ਲਓ ਜੀ, ਤੇਰਾਂ ਕਿੱਲੋ ਦੋਸਤੋ ਦੁੱਧ ਇਹਦੇ ਕੋਲ ਬਿਲਕੁਲ ਹਾਜ਼ਰ ਆ। ਤੇ ਦੂਜਾ ਸੂਆ ਕੋਈ ਵੀਰ ਮੰਨ ਲੇ, ਤੀਜਾ ਮੰਨ ਲੇ, ਫੁੱਲ ਹੈਵੀ ਬੋਡੀ weight ਆ, ਵਜਨ ਵਟਾ ਪੂਰਾ ਮੱਝ ਦਾ, ਪੂਰਾ ਤੋੜ ਕੇ ਵੀ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਤੇ ਬਾਕੀ ਦੋਵੇਂ ਟਾਈਮ ਜਿਹੜਾ ਦੋਸਤੋ ਟੀਕਾ ਲੈਂਦੀ ਆ। ਠੀਕ ਆ ਜੀ। ਅੱਗੇ ਕੋਈ ਵੀਰ ਥੋੜ੍ਹੀ ਜਿਹੀ ਖੇਚਲ ਕਰ ਲੂਗਾ।
ਬਾਕੀ ਬਹੁਤ ਠੰਡੇ ਸੁਭਾਅ ਦੀ, ਠੰਡੀ ਸੀਲ, ਕੋਈ ਏਡੀ ਕੋਈ ਕੋਈ ਗਰਮ ਵਾਲੀ ਨਹੀਂ ਗੀ।
ਠੀਕ ਆ ਜੀ, ਲਿਆਓ ਖੁੱਲ੍ਹ ਗਏ ਜੀ, ਤੋੜ ਕੇ।
ਹਾਂਜੀ, ਖੋਲੋ ਬਾਈ।
ਤੇ ਦੁੱਧ ਵੀਰ ਚੰਗਾ ਦੱਸਣ ਡਿਆ ਵੀ ਤੇਰਾਂ ਕਿੱਲੋ ਜਿਹੜਾ ਦੋਸਤੋ ਦੁੱਧ ਹਾਜ਼ਰ।
ਬਾਈ ਥੱਲਾ ਹੀ ਦੱਸਦਾ ਜੀ ਦੁੱਧ ਅਜੇ ਤੇਰਾਂ ਨੇ, ਇਹਦੇ ਥੱਲੇ ਨੇ ਕਿੰਨਾ ਕੱਢਣਾ ਕਿੰਨੇ ਆ ਜੀ।
ਬਿਲਕੁਲ ਜੀ ਬਿਲਕੁਲ, ਥਣ ਭਾਂਡੇ ਤੋਂ ਹੀ ਪਤਾ ਲੱਗ ਜਾਣਾ ਸਾਰੇ ਵੀਰਾਂ ਨੂੰ। ਆਹ ਕਰੋ ਚੈੱਕ।
ਹੌਲੀ ਹੌਲੀ ਰੱਖ ਮਨ।
ਸੋ ਕੱਦ ਕਾਠ ਵੇਲ ਹਰ ਦੋਸਤੋ ਐਂਗਲ ਤੋਂ ਤੁਸੀਂ ਆ ਵੇਖੋ, ਵੇਲ ਵੀ ਸਪੈਸ਼ਲ ਆ, ਕੱਦ ਵੀ ਫੁੱਲ ਬੜਾ ਫੁੱਲ ਉੱਚੀ ਹਾਈਟ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਆ।
ਵਿਰਲ ਬਹੁਤ ਸੋਹਣਾ ਜੀ।
ਤੇ ਤੇਰਾਂ ਕਿਲੋ ਜਿਹੜਾ ਦੋਸਤੋ ਦੁੱਧ ਆ, ਬਿਲਕੁਲ ਭਾਂਡਾ ਵੇਖ ਕੇ ਪਤਾ ਲੱਗ ਜੂਗਾ ਜਿਹੜੇ ਵੀਰ ਪਾਰਖੂ ਨੇ, ਠੀਕ ਆ। ਆ ਲੈ ਜਾਓ, ਤੋਰ ਦੋ ਲੰਮਾ, ਤੋਰ ਦੋ, ਆ ਲਓ, ਆ ਲਓ, ਲੈ ਆਓ ਜੀ, ਮੋੜ ਲਿਆਈਏ। ਆ ਕਰੋ ਚੈੱਕ। ਸੋ ਝੋਟੀਆਂ ਦੇ ਵਿੱਚ ਦੋਸਤੋ ਪੈਂਦੀ ਆ, ਫੇਸ ਕੁਆਲਿਟੀ ਤੁਸੀਂ ਵੇਖੋ ਝੋਟੀਆਂ ਦੇ ਵਿੱਚ ਪੈਂਦੀ ਆ, ਠੀਕ ਆ ਜੀ। ਛੋਟਾ ਜਿਹਾ ਸਿੰਗ ਆ ਤੇ ਬਾਡੀ ਬਣਤਰ ਵੀ ਬੜੀ ਚੰਗੀ ਆ, ਰਾਜੀ ਫੁੱਲ ਬੜਾ ਫੁੱਲ ਨਿੱਗਰ, ਥਣ ਭਾਂਡਾ ਵੀ ਜਿਹੜਾ ਪੂਰਾ ਨਿੱਗਰ ਆ। ਤੇ ਚਵਾ ਪਸਮਾ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ, ਪਰ ਜਿਹੋ ਜਿਹਾ ਥਣ ਦੋਸਤੋ, ਜਿਹੋ ਜਿਹਾ ਚੱਡਾ ਆਪਾਂ ਵੇਖ ਰਹੇ ਹਾਂ ਵੀ ਥਣ ਦੇਖ ਰਹੇ ਹਾਂ, ਉਹ ਚੰਗੀ ਚਵਾਈ ਦੀ ਆਪਾਂ ਉਮੀਦ ਕਰ ਸਕਦੇ ਵੀ ਚਵਾਈ ਚੰਗੀ ਆ। ਚਵਾਈ ਪੋਲੀ ਆ ਬਿਲਕੁਲ।
ਬਿਲਕੁਲ ਜੀ, ਨਰਮੈਨ ਰੂ ਵਰਗੀ ਜੀ, ਬੱਚੇ ਚੋਈ ਜਾਣ।
ਹੂੰ ਆ ਲਓ,
ਬਾਕੀ ਵਿਰਲ ਵੇਖੋ ਸੰਧੂ ਸਾਹਿਬ ਕਿੱਦਾਂ ਲੱਗਾ ਥਾਂ ਦਾ।
ਹੂੰ ਆ ਲਓ, ਠੀਕ ਆ ਜੀ, ਠੀਕ ਆ। ਅੱਛਾ ਭਿੰਦੇ ਵੀਰ, ਚਲੋ ਵਧੀਆ ਚੰਗੀ ਮੱਝ ਆ, ਝੋਟੀ ਚੰਗੀ ਓਵਰਆਲ ਜਿੰਨੀ ਆ, ਤੇ ਕੀ ਡਿਮਾਂਡ ਇਹਦੀ ਕਰਦੇ ਆ?
ਹਾਂਜੀ, ਇਹਦਾ ਵੀਰ ਜੀ ਬੇਨਤੀ ਇਹ ਆ ਕਿ ਇੱਕ ਨਾਲੇ ਆਪਾਂ ਥੋੜੀ ਜਾਂਦੇ ਆ ਟਿਕ ਜੇ, ਇਹਦਾ ਆਪਾਂ ਦਾ ਮੁੱਲ ਕਰਾਂਗੇ ਫੋਨ ਤੇ, ਬਾਕੀ ਆਪਾਂ ਸਾਰਾ ਮੁੱਲ ਕਰ ਦਿਆਂਗੇ।
ਆਹ ਹੂੰ ਬਾਕੀ ਸਾਰਿਆਂ ਦਾ ਕਰ ਦਾਂਗੇ।
ਹਾਂਜੀ, ਕੋਈ ਥੋੜਾ ਤਾਂ ਹੀ ਨਾ ਕਿ ਚਲੋ ਇੱਕ ਟਿਕ ਜੇ, ਫਿਰ ਉਸ ਨਾਲ ਮੁੱਲ ਕਰ ਲਾਂਗੇ ਇਹਦਾ।
ਤੇ ਹੂੰ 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 ਲਓ ਵੀ ਦੋਸਤੋ, ਇਹ ਵੀ ਮਨ ਦੇ ਵਿੱਚ ਹੈਗੀ ਹੈ ਵੀ ਇੱਕ ਦੋ ਦਿਨ ਘੱਟੋ ਘੱਟ ਵੀ ਜਿਹੜਾ ਪਹਾੜੇ ਭੂੜੇ ਤੇ ਜੇ ਲੈ ਆਂਦੀ ਤੇ ਥੋੜ੍ਹਾ ਜਿਹਾ ਵੀਰਾਂ ਦਾ ਵੀ ਥੋੜ੍ਹਾ ਜਿਹਾ ਆਪਾਂ ਸੈੱਟ ਕਰਕੇ ਫਿਰ ਵੇਚ ਲਾਂਗੇ।
ਹਾਂਜੀ
ਅਦਰਵਾਈਜ਼ ਜੇਕਰ ਕਿਸੇ ਵੀਰ ਨੇ ਖਰੀਦਣੀ ਆ ਤੇ ਮੁੱਲ ਜਿਹੜਾ ਤੁਸੀਂ ਫੋਨ ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆ, ਮੁੱਲ ਜਿਹੜੇ ਵੀਰ ਖਰੀਦਦਾਰ ਨੇ ਖਰੀਦਣੀ ਪੁੱਛ ਸਕਦੇ ਹੋ ਤੁਸੀਂ, ਠੀਕ ਆ ਜੀ, ਕੀ ਮੁੱਲ ਕੀ ਜਿਹੜਾ ਪੜਤਾ ਇਸ ਮੱਝ ਦਾ, ਠੀਕ ਆ, ਮਾਣ ਤਾਣ ਹੋ ਜਾਊਗਾ, ਠੀਕ ਆ। ਅੱਗੇ ਆ ਗਈ ਆਪਣੇ ਕੋਲ ਆ ਜਿਹੜੀ ਝੋਟੀ, ਇਹ ਇਹ ਕਿੰਨਵੇਂ ਸੂਏ ਸੂਈ ਹੈ ਜੀ?
ਹਾਂਜੀ, ਇਹ ਦੂਜੇ ਸੂਏ ਝੋਟੀ ਆ ਜੀ।
ਦੂਜਾ ਸੂਆ।
ਹਾਂਜੀ, ਦੇਣੇ ਨੂੰ ਮੰਨ ਕੇ ਚੱਲੋ ਪੰਦਰਾਂ ਦੇ ਲਾਗੇ ਮੈਂ ਹੋ ਗਿਆ ਜੀ, ਕਿਉਂ ਜਿਹੜੇ ਆਪਾਂ ਨੂੰ ਲਿਆਂਦੀ ਉਹਨਾਂ ਨੇ ਕਿਹਾ ਸੀ ਤੇ ਦੋ ਤਿੰਨ ਦਿਨ ਆਪਣੇ ਕੋਲ ਆਈ ਨੂੰ ਹੋਏ ਆ।
ਦਿਨ ਕਿੰਨੇ ਕੁ ਹੋ ਗਏ ਇਹਨੂੰ? ਪੰਦਰਾਂ ਦਿਨਾਂ ਦੀ ਸੂਈ ਆ। ਅੱਛਾ ਜੀ, ਠੀਕ ਆ, ਪੰਦਰਾਂ ਦਿਨਾਂ ਦੀ ਮੰਨ ਲਏ ਕੋਈ।
ਹਾਂਜੀ ਹਾਂ, ਮਤਲਬ ਅੰਦਰ ਹੀ ਲਾਗੇ ਹੋਇਆ ਹੈਗਾ ਜੀ, ਮਗਰ ਕੱਟਾ ਜੀ ਇਹਦੇ।
ਸੂਆ ਦੂਜਾ, ਮਗਰ ਕੱਟਾ, ਮਗਰ ਕੱਟਾ, ਮੇਲ ਕਾਫ ਆ ਦੋਸਤੋ। ਫੇਸ ਕੁਆਲਿਟੀ ਵੇਖੋ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ ਤੇ ਮੱਥਾ ਮੁੱਥਾ ਬਿਲਕੁਲ ਬਲੈਕ ਆ। ਪੰਦਰਾਂ ਕੁ ਦਿਨਾਂ ਦੀ ਸੂਈ ਆ। ਤੇ ਕਿੰਨਾ ਕੁ ਦੁੱਧ ਹੁਣ ਚੱਲ ਰਹੀ ਆ?
ਦੁੱਧ ਇਹਦੇ ਥੱਲੇ ਗਿਆਰਾਂ ਲੀਟਰ ਆ ਜੀ।
ਗਿਆਰਾਂ ਲੀਟਰ।
ਹਾਂਜੀ ਭਾਈ, ਭੂਰ ਛਿੱਟ ਬਿਲਕੁਲ ਐ ਆਉਂਦੀ ਆ ਜੀ ਰੂੰ ਵਾਂਗੂ।
ਲਓ ਜੀ, ਗਿਆਰਾਂ ਕਿਲੋ। ਹੂੰ ਠੀਕ ਆ ਜੀ। ਅੱਛਾ ਭਿੰਦੇ ਵੀਰ, ਕੋਈ ਆਨਲਾਈਨ ਸੌਦਾ ਕਰਦਾ ਤਾਂ ਪੂਰੇ ਭਰੋਸੇ ਯੋਗ ਆ, ਜਿਹੜੀ ਚੀਜ਼ ਦੱਸੀ ਜਾਊਗੀ ਤਸੱਲੀ ਜ਼ਰੂਰ ਦੇ ਦਿਓ।
ਹਾਂਜੀ, ਭਰੋਸੇ ਜੀ, ਭਰੋਸੇ ਜੋ ਤੇ ਕੋਈ ਕੋਈ ਨਹੀਂ ਜੀ, ਐ ਬਿਲਕੁਲ ਜੇ ਇਤਨੇ ਆਪਾਂ ਆਪਣੀ ਥੱਲੀ ਦਾ ਬੰਦੇ ਦਾਂਗੇ ਜੀ, ਕੋਈ ਭੂਰ ਛਿੱਟ ਨਹੀਂ ਹੋਊਗੀ ਥਾਂ ਦੇ ਵਿੱਚ, ਕੋਈ ਵਾੜ ਘਾਟ ਨਹੀਂ ਹੋਊਗੀ।
ਅੱਛਾ ਜੀ, ਠੀਕ ਹੈ ਭਰਾ, ਠੀਕ ਆ।
ਹਾਂਜੀ
ਚਲੋ ਇਹ ਉਮੀਦ ਕਰਦੇ ਹਾਂ ਆਪਾਂ। ਪਹਿਲਾਂ ਵੀ ਦੋਸਤੋ ਇਸ ਘਰੋਂ ਕਾਫੀ ਪਸ਼ੂ ਜਿਹੜੇ ਪਾਏ ਆ ਤੇ ਅੱਗੋਂ ਵੀ ਨਰਖ ਪਰਖ ਕਰਕੇ ਤਸੱਲੀ ਕਰਕੇ ਐਨੀਮਲ ਕੋਈ ਵੀ ਖਰੀਦਿਆ ਜਾਂਦਾ, ਪਰ ਅੱਗੋਂ ਵੀ ਜਿਹੜਾ ਕੋਈ ਵੀਰ ਆ ਰਿਹਾ, ਠੀਕ ਆ ਜੀ, ਇਸ ਅੱਡੇ ਤੇ ਇਸ ਟਿਕਾਣੇ ਤੇ ਅੱਗੋਂ ਵੀ ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ।
ਬੱਬੀ,
ਤੇ ਲਿਆਓ ਖੋਲ ਕੇ ਦਿਖਾ ਦਈਏ ਜੀ। ਪੰਦਰਾਂ ਦਿਨਾਂ ਦੀ ਸੂਈ ਆ, ਦਸ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਭਾਵੇਂ ਬੱਚੇ ਚੋਈ ਜਾਣ ਜੀ, ਨਹੀਂ ਪੋਲੀ ਆਈ,
ਠੀਕ ਹੈ ਜੀ। ਬਾਕੀ ਮਿਲਣ ਮਲਾਪ ਵੀ ਚੰਗਾ ਤੇ ਹੈ ਵੀ ਪੋਲੀ ਆ ਰੂੰ ਵਰਗੀ। ਥਣਾ ਥੁਣਾ ਦੀ ਜਿਹੜੀ ਦੋਸਤੋ ਤੁਹਾਨੂੰ ਆਪਾਂ ਕੰਡੀਸ਼ਨ ਪੂਰੀ ਵਿਖਾ ਦਿੰਦੇ ਆ।
ਠੰਡੀ ਸੀਲ ਜੀ,
ਥਣ ਥੁਣ ਵੀ ਪੂਰਾ ਘੜ ਕੇ ਲੱਗਾ, ਵੇਖੋ,
ਰੋਜ਼ ਹੌਲੀ ਜਾਂਦੇ।
ਆਹ ਦੇਖੋ, ਕਰੋ ਚੈੱਕ, ਆਹ ਤੋਰ ਲਓ।
ਝੋਟੀ ਬੱਚਾ ਚਲੋ ਕੋਈ ਨਹੀਂ, ਆ ਜਾਊਗੀ।
ਠੀਕ ਹੈ। ਸੋ ਮੁੱਠੀ ਮੁੱਠੀ ਥਣ ਆ ਦੋਸਤੋ, ਸੋਹਣੀ ਸ਼ੇਪ ਆ ਥਣ ਦੀ, ਠੀਕ ਆ।
ਨਹੀਂ ਆ ਜਾਣਾ ਨੇ, ਲੈ ਜਾਣਗੇ ਤੇ ਆ ਜਾਊਗੀ।
ਤੇ ਹਾਈਟ ਕੱਦ ਬੇਸ਼ੱਕ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰ ਲੇ, ਪਤਲੇ ਪਿੰਡੇ ਦੀ ਆ।
ਥਣ ਬਹੁਤ ਲੱਗਾ ਥਣ ਜਿਹੜਾ ਵਿਰਲ ਲੱਗਾ, ਐਂ ਗਿੱਟ ਗਿੱਟ ਦਾ ਥਣ ਲੱਗਾ।
ਬਾਕੀ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਠੀਕ ਆ। ਮੂੰਹ ਮੱਥੇ ਦੀ ਚੰਗੀ ਆ। ਥਣ ਭਾਂਡਾ ਵੀ ਜਿਹੜਾ ਦੋਸਤੋ ਵਿਰਲਾਂ ਬੁਰਲਾਂ ਤਕਰੀਬਨ ਕੋਈ ਚੱਪੇ ਚੱਪੇ ਤੇ ਥਣ, ਠੀਕ ਆ। ਤੇ ਭਿੰਦੇ ਵੀਰ ਫਿਰ ਇਹਦਾ ਕੀ ਲੈਣ ਦੇਣ ਕੀਤਾ ਜੇ?
ਮੁੱਲ ਵੀ ਜੀ ਜਿਹੜੇ ਹਿਸਾਬ ਨਾਲ ਮਗਰ ਥੱਲੇ ਲੱਗ ਬਣਿਆ ਵਾ, ਭਾਂਡਾ ਬਣਾ ਕੇ ਬੈਠੀ ਆ, ਤੇ ਭਾਵੇਂ ਲੋਕੀ ਮਗਰ ਆਖੀ ਜਾਂਦੇ ਲੱਖ ਲੈਣਾ, ਸਵਾ ਲੱਖ ਲੈਣਾ, ਇਹਦਾ ਪਚਾਸੀ ਹਜ਼ਾਰ ਮੁੱਲ ਕਰਦੇ ਆ ਜੀ, ਤਾਂ ਕਰਾਂਗੇ ਵਿੱਚ।
ਆ ਹੂੰ ਆਹ ਠੀਕ ਹੈ ਜੀ।
ਹਾਂਜੀ,
ਲਓ ਜੀ, ਪਚਾਸੀ ਹਜ਼ਾਰ ਬਾਈਆਂ ਦਾ ਵੀ ਇਹਦੀ ਮੰਗ ਕਰਦੇ ਆ, ਪਚਾਸੀ ਹਜ਼ਾਰ ਚੋਂ ਦਾ ਵੀ ਛੋਟ ਛੱਪਾ ਕਰਾਂਗੇ, ਠੀਕ ਆ। ਤੇ ਬਾਕੀ ਆ ਤੁਹਾਡੇ ਸਾਹਮਣੇ ਸਾਰਾ ਕੁਛ ਆ, ਜਾਇਜ਼ ਜਾਇਜ਼ ਕਰ ਦਿਓ।
ਕਰਦਾ ਖੁੱਲਾ ਕਰਦਾ, ਛੋਟ ਛਾਪਾ ਕਰ ਦਾਂਗੇ ਜੀ, ਚੋਂ ਕਰ ਦਾਂਗੇ, ਜ਼ਰੂਰ ਕਰਾਂਗੇ ਜੀ।
ਆ ਆ ਆ ਲਓ ਜੀ, ਠੀਕ ਆ। ਸੋ ਬਾਕੀ ਥਣ ਥੂਣ ਚੰਗਾ, ਸੋਹਣੀ ਵਿਰਲ ਬੁਰਲਾ, ਬਾਕੀ ਨਵੀਂ ਝੋਟੀ ਆ, ਦੂਜਾ ਸੂਆ ਸੂਈ ਆ, ਠੀਕ ਆ ਜੀ। ਪਸੰਦ ਆਊਗੀ ਤੇ ਮਗਰ ਕਟਾ ਇਹਦੇ, ਠੀਕ ਆ। ਤੇ ਆਜੋ ਅੱਗੇ, ਅਗਲੀ ਝੋਟੀ ਇਹ ਕਿੰਨਵੇਂ ਸੂਏ ਆ ਮੱਝ?
ਆਜੋ ਸੰਧੂ ਸਾਹਿਬ ਜੀ। ਇਹ ਮਾਈ ਦੂਜੇ ਸੂਏ ਜੀ।
ਦੂਜਣ।
ਹਾਂਜੀ, ਬੱਚਾ ਇਹਦਾ ਥੋੜਾ ਜਿਹਾ ਉੱਚਾ ਜੇ।
ਲਓ ਜੀ, ਆਹ
ਠੀਕ ਹੈ ਜੀ।
ਠੀਕ ਆ ਜੀ।
ਹਾਂਜੀ ਹਾਂਜੀ, ਐ ਨਹੀਂ ਅੰਦਰ ਹੀ ਡੇਢ ਮਹੀਨੇ ਮੰਨ ਕੇ ਚੱਲੋ ਤੁਸੀਂ, ਸਵਾ ਮਹੀਨੇ ਦਾ, ਦੋ ਦਾ ਨਹੀਂ, ਦੋ ਥੱਲੇ ਹੀ ਹੈ, ਕੱਟਾ ਮਗਰ ਜੀ।
ਉੱਚੇ ਬੱਚੇ ਦੇ ਵਿੱਚ ਆ, ਹੈਗਾ ਦੋ ਦੋ ਕੁ ਮਹੀਨਿਆਂ ਦਾ ਹੈ, ਡੇਢ ਕੁ ਮਹੀਨਾ। ਕੱਟਾ ਮਗਰ, ਮਗਰ ਕੱਟਾ।
ਹਾਂਜੀ, ਚਵਾਈ ਸੰਧੂ ਸਾਹਿਬ ਇਹਦੀ ਬਹੁਤ ਸਾਫ ਲੱਗੀ ਇਹਨੂੰ।
ਸੂਬੇ ਦੂਜੇ ਆ ਜੀ। ਅੱਛਾ ਜੀ।
ਹਾਂਜੀ,
ਲਓ ਜੀ, ਦੂਜਾ ਸੂਆ ਸੂਈ ਆ, ਕੱਟਾ ਡੇਢ ਮਹੀਨੇ ਦਾ ਜਿਹੜਾ ਦੋਸਤੋ ਉੱਚਾ ਸੂਆ ਆ, ਮਗਰ ਕੱਟਾ niliravi ਦੇ ਵਿੱਚ, ਮਗਰ ਨੀਲੀ ਦਾ ਕੱਟਾ ਆ ਗਿਆ, ਠੀਕ ਹੈ ਜੀ। ਮੱਥਾ ਮੁੱਥਾ ਬੱਲਾ, ਚਾਰੇ ਪੈਰ ਧੋਤੇ ਆ। ਤੇ ਕੀ ਇਹਦੇ ਥੱਲੇ ਹੁਣ ਵੀਰ ਦੁੱਧ?
ਦੁੱਧ ਇਹ ਗਿਆਰਾਂ ਲੀਟਰ ਹੈ ਜੀ।
ਗਿਆਰਾਂ ਕਿਲੋ,
ਹਾਂਜੀ, ਮਿਣ ਕੇ ਠੰਡਾ ਕਰਕੇ ਮੈਂ ਤਸੱਲੀ ਕਰਕੇ ਖੜ ਸਕਦਾ ਜੀ, ਗਿਆਰਾਂ ਲੀਟਰ ਦੁੱਧ ਜੀ।
ਗਿਆਰਾਂ ਲੀਟਰ ਹੈ ਨਾ। ਲਓ ਜੀ, ਗਿਆਰਾਂ ਲੀਟਰ। ਆਹ ਦੇਖੋ,
ਆ ਪੁੱਤ
ਆਹ ਕਰੋ ਚੈੱਕ, ਠੀਕ ਹੈ ਜੀ। ਸੋ ਅਗਲੇ ਮਗਰਲੇ ਥਣਾਂ ਦੀ ਸਪੇਸ ਥੋੜ੍ਹੀ ਜਿਹੀ ਘੱਟ ਵਿਖਾਉਂਦੀ ਆ, ਬਾਕੀ ਚਵਾ ਚਬੂ ਚੰਗਾ ਅਗਲੇ ਥਣਾਂ ਦਾ, ਠੀਕ ਹੈ ਜੀ।
ਚਵਾਈ ਬਿਲਕੁਲ ਹੈ ਜੀ, ਦੋ ਕਿਲੋ ਦੇ ਡੇਢ ਪੌਣੇ ਦੋ ਕਿਲੋ ਗਾੜ ਹੈ ਜੀ ਅਗਲੇ ਥਣਾਂ ਦੀ।
ਬਾਕੀ ਆਪਾਂ ਕੋਈ ਨਹੀਂ ਧਾਰਾਂ ਮਾਰ ਕੇ ਦਿਖਾਈ ਦੇਵਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ
ਡੇਢ ਦੋ ਕਿਲੋ ਹਜੇ ਚੋਣ ਵਾਲੀਆਂ ਹੈਗੀਆਂ ਡੱਕੀਆਂ, ਲਿਆਓ ਖੋਲ ਦਈਏ ਜੀ।
ਹਾਂਜੀ ਹਾਂਜੀ, ਕੱਢ ਦੋ ਜੀ,
ਸੋ ਚਵਾਈ ਜਿਹੜੀ ਆ ਦੋਸਤੋ ਥੋੜ੍ਹੀ ਥੋੜ੍ਹੀ ਜਿੰਨੇ ਵੀ ਆਪਾਂ ਬਿਲਕੁਲ ਤਸੱਲੀ ਨਾਲ ਤੁਹਾਨੂੰ ਚਾਰੇ ਥਣਾਂ ਦੀ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ, ਤੇ ਪੂਰੇ ਜਿਹੜੇ ਦੋਸਤੋ ਚਾਰੇ ਥਣ ਚੱਲਦੇ ਆ ਉਹ ਚੈੱਕ ਪਾਸ ਕਰਾ ਦਾਂਗੇ, ਠੀਕ ਆ। ਅੱਗੇ ਕੋਈ ਵੀਰ ਆਪਦਾ ਟਾਈਮ ਤੋਂ ਟਾਈਮ ਬੰਨ੍ਹ ਕੇ ਤੁਸੀਂ ਚਵਾਈ ਕਰ ਲਿਓ।
ਜੋ ਮਰਜ਼ੀ ਭਾਵੇਂ ਚਾਰ ਟਾਈਮ ਕੱਢੋ ਜੀ ਸੰਧੂ ਸਾਹਿਬ, ਚੋਣ ਆਪਣੀ ਤਸੱਲੀ ਕਰਕੇ ਫਿਰ ਖੜਨ ਜੀ।
ਹਾਂ ਲਓ ਆ ਜੀ।
ਆ ਲਓ ਜੀ, ਠੀਕ ਆ। ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਸਿੰਗਾ ਸੁੰਗਾ ਦੀ ਬਣਤਰ ਚੰਗੀ ਆ, ਮੂੰਹ ਮੱਥੇ ਦੀ ਸੋਹਣੀ ਆ, ਚੰਗੀ ਸ਼ੌਕੀਨ ਆ, ਠੀਕ ਆ। ਤੇ ਵੇਲ ਵੂਲ ਵੀ ਚੰਗੀ ਆ ਝੋਟੀ ਦੀ। ਦੂਜਾ ਸੂਆ ਸੂਈ ਆ, ਵੀਰ ਨੇ ਦੱਸ ਹੀ ਦਿੱਤਾ, ਠੀਕ ਆ। ਤੇ ਦੁੱਧ ਵੀ ਅ, ਅਗਲੇ ਥਣਾਂ ਦੀ ਜਿਹੜੀ ਆ ਦੋਸਤੋ ਗਾੜ ਜਿਹੜੀ ਆ ਚੰਗੀ ਆ ਚਵਾਈ ਦੀ। ਅੱਛਾ ਵੀਰ ਜੀ, ਇਹਦਾ ਫਿਰ ਕੀ ਕਰਦੇ ਆ ਮੁੱਲ?
ਸੰਧੂ ਸਾਹਿਬ ਇਹਦਾ ਸੱਤਰ ਹਜ਼ਾਰ ਚੋਂ ਕੋ ਮਾਨਤਾਨ ਕਰ ਦਾਂਗੇ ਜੀ, ਜ਼ਿਆਦਾ ਨਹੀਂ।
ਸੱਤਰ ਚੋਂ ਦੁੱਧ ਦਸ ਕਿਲੋ ਦੱਸਤਾ,
ਹਾਂਜੀ, ਦੁੱਧ ਗਿਆਰਾਂ ਕਿਲੋ ਦਸ ਲੀਟਰ ਮਿਣਕੀ ਦੇਵਾਂਗੇ ਆਪਾਂ।
ਦਸ ਕਿਲੋ। ਕੋਈ ਆਨਲਾਈਨ ਮੰਗਾ ਰਿਹਾ ਤਾਂ ਦਸ ਕਿਲੋ ਹੋਰ ਨਿਕਲੂਗਾ।
ਹਾਂਜੀ ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ, ਕਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਦਸ ਕਿਲੋ ਮੰਨ ਕੇ ਵੀ ਤੁਸੀਂ ਖਰੀਦ ਸਕਦੇ ਜੇ। ਜਿਹੜਾ ਕੋਈ ਘਰੇ ਚਵਾਈ ਕਰ ਲੂਗਾ, ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਮੌਜੂਦ ਆ, ਦੋ ਟਾਈਮ ਚੋ ਜੋ।
ਦਸ ਲੀਟਰ ਦੀ ਆਪਾਂ ਗਰੰਟੀ ਦੇ ਕੇ ਭੇਜਾਂਗੇ ਜੀ।
ਠੀਕ ਹੈ ਜੀ। ਲਓ ਜੀ, ਤੇ ਸੱਤਰ ਹਜ਼ਾਰ ਚੋਂ ਥੋੜ੍ਹਾ ਬਹੁਤਾ ਮਾਨਤਾ ਨਹੀਂ ਆ।
ਮਾ ਥੋੜਾ ਮਾਨਤਾਨ ਨਹੀਂ ਹੋਊਗਾ ਜੀ।
ਠੀਕ ਹੈ ਭਰਾ ਜੀ। ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਮਾਨਤਨ ਹੋ ਜਾਊਗਾ, ਠੀਕ ਆ। ਤੇ ਅੱਗੇ ਆਪਣੇ ਕੋਲ ਆ ਗਈ ਇੱਧਰ ਆਹ ਮੱਝ ਆ ਗਈ ਹੈ।
ਹਾਂਜੀ, ਇਹ ਵੀ ਮੱਝ ਦੂਜਾ ਸੂਆ ਹੀ ਆ ਜੀ।
ਇਹ ਕਿੰਨਵਾਂ ਸੂਆ ਸੂਈ ਆਪਣੇ ਕੋਲ? ਅੱਛਾ ਜੀ,
ਹਾਂਜੀ, ਮਗਰੇ ਤੇ ਕੱਟਾ ਜੀ।
ਮਗਰ ਕਟਾ।
ਇਹਨੂੰ ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਜੀ ਸੂਈ ਨੂੰ, ਅਜੇ ਮੈਲੇ ਤੇ ਹੀ ਮੰਨ ਲਾ ਚੱਲਣ ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਰਾਂ ਕੁ ਦਿਨਾਂ ਦੀ ਦੋਸਤੋ ਸੂਈ ਆ, ਕੱਦ ਕੁੱਦ ਚੰਗਾ ਮੱਝ ਦਾ, ਤੇ ਦੂਜਾ ਸੂਆ ਵੀਰ ਦੱਸ ਰਿਹਾ।
ਹਾਂਜੀ,
ਬਾਕੀ ਮਗਰ ਕਟਾ, ਕਟਾ ਵੀ ਪੂਰਾ ਪਲਿਆ ਵੇਖੋ, ਠੀਕ ਹੈ ਜੀ।
ਪੂਰਾ ਕਿੰਨੇ ਦੁੱਧ ਛੱਡ ਕੇ ਸਾਂਭਿਆ ਜੀ।
ਚੰਗਾ ਕੱਟਾ ਜਿਹੜਾ ਦੋਸਤੋ, ਵਧੀਆ ਕੱਟਾ ਹੈਗਾ, ਬਣਤਰ ਵਾਈਜ਼ ਵੇਖੀਏ ਤੇ ਬਹੁਤ ਪਲਿਆ ਕੱਟਾ, ਚੰਗੀ ਵੇਲ ਬੂਲ ਆ ਕੱਟੇ ਦੀ। ਅੱਛਾ ਵੀਰ, ਹੁਣ ਇਹਦੇ ਥੱਲੇ ਪਿੰਦੇ ਕਿੰਨਾ ਆਪਾਂ ਦੁੱਧ ਥੱਲੇ ਚਵਾ ਦਾਂਗੇ?
ਇਹਦੇ ਥੱਲੇ ਵੀ ਦਸ ਲੀਟਰ ਦੁੱਧ ਆ ਜੀ।
ਦਸ ਲੀਟਰ।
ਹਾਂਜੀ,
ਠੀਕ ਹੈ ਜੀ। ਸੂਈ ਵੀ ਦਸ ਕੁ ਦਿਨ ਦੀ ਕਿਹਾ, ਤੇ ਦਸ ਕਿਲੋ ਦੁੱਧ ਆ।
ਦਸ ਦਸ ਤੋਂ ਬਾਰਾਂ ਇੰਨੇ ਇੱਥੇ ਆ ਜੀ। ਅਜੇ ਸਾਹਮਣੇ ਮੈਂ ਦੁੱਧ ਥੋੜਾ ਬੱਚਾ ਆਪਣਾ ਮੱਝ ਦੇ ਹਾਈਟ ਦੇ ਹਿਸਾਬ ਨਾਲ, ਮੱਝ ਬੱਚੇ ਦਾ ਵੀ ਵੇਟ ਚੰਗਾ ਵਾ।
ਹਾਂ, ਆ ਵੇਖੋ ਜੀ, ਜਿਵੇਂ ਮੱਝ ਬਣਤਰ ਦੀ ਖੁੱਲੀ ਆ ਚੰਗੀ, ਬੱਚੇ ਨੂੰ ਵੀ ਚੰਗੇ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ,
ਤੇ ਦਸ ਕਿਲੋ ਧਾਰਾਂ ਚੰਗੀਆਂ ਚੌ ਥਣਾਂ ਦੀ ਚਵਾਈ।
ਚੰਗੀਆਂ। ਹਾਂਜੀ, ਬਹੁਤ ਚਵਾਈ ਬਹੁਤ ਸਾਫ਼ ਹੈ ਜੀ।
ਠੀਕ ਹੈ ਜੀ।
ਹਾਂਜੀ,
ਸੋ ਚਵਾਈ ਜਿਹੜੀ ਵੀਰ ਦੱਸ ਰਿਹਾ ਦੋਸਤੋ ਚੰਗੀ ਆ, ਓਕੇ ਰਿਪੋਰਟ ਆ।
ਬਾਕੀ ਹਾਈਟ ਵੇਖੋ ਮੱਝ ਦੀ
ਹੂੰ ਫੁੱਲ ਵੱਡੀ ਆ, ਵੱਡੀ ਹਾਈਟ ਆ, ਕੱਦ ਕਾਠ ਵੀ ਜਿਹੜਾ ਦੋਸਤੋ ਫੁੱਲ ਬੜਾ ਫੁੱਲ ਆ, ਵਜਨ ਵਟਾ ਵੀ ਪੂਰਾ, ਤੇ ਸਿੰਗ ਸੁੰਗ ਵੀ ਪੂਰਾ ਗੁਲਾਈ ਦੇ ਵਿੱਚ ਆ।
ਫੁੱਲ ਵੱਡੀ ਹੈ ਜੀ। ਹਾਂਜੀ, ਸਿੰਘ ਬਹੁਤ ਸੋਹਣਾ ਲੱਗਾ ਜੀ, ਪਤਲਾ ਸਿੰਘ ਲੱਗਾ
ਤੇ ਲਿਆਓ ਖੋਲ ਕੇ ਨਾਲ ਹੀ ਤੋਰ ਗਏ ਜੀ। ਦਸ ਕਿਲੋ ਦੋਸਤੋ ਦੁੱਧ ਇਸ ਚੌਥੇ ਨੰਬਰ ਵਾਲੀ ਮੱਝ ਦੇ ਥੱਲੇ ਮੌਜੂਦ ਆ। ਕੋਈ ਵੀ ਰਾਵੇ ਆਪਦੀ ਤਸੱਲੀ ਕਰ ਸਕਦਾ, ਠੀਕ ਆ। ਮਗਰ ਕੱਟਾ ਮੇਲ ਕਾਫ।
ਹੈ ਪੁੱਤ, ਪਿੱਛੋਂ ਫੁੱਲ ਚੌੜੀ ਹੈ ਜੀ।
ਹਾਂ
ਬਾਕੀ ਕੋਈ ਬਾਈ ਨਹੀਂ ਕੋਈ ਪਾਸੇ।
ਹਾਂ ਲਓ ਜੀ। ਸੋ ਬਾਕੀ ਸਰੀਰਕ ਬਣਤਰ ਜਿਹੜੀ ਆ ਦੋਸਤੋ ਵੱਡੇ ਕੱਦ ਕਾਠ ਦੀ ਆ। ਪਹਿਲਾਂ ਵੀ ਜ਼ਿਕਰ ਕੀਤਾ ਆਪਾਂ ਵੀ ਜਿਹੜਾ ਵੱਡਾ ਕੱਦ ਕਾਠ ਕਿਹਾ ਜਾਊਗਾ ਦੋਸਤੋ ਵੱਡੀ ਮੱਝ ਨਿਕਲੂਗੀ। ਦਰਮਿਆਨੀ ਹਾਈਟ ਹੋਈ ਤੇ ਦਰਮਿਆਨੀ ਦੱਸਿਆ ਜਾਊਗਾ, ਮੀਡੀਅਮ ਹੋਈ ਮੀਡੀਅਮ ਦੱਸਿਆ ਜਾਊਗਾ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਦੋਸਤੋ ਬਾਅਦ 'ਚ ਖੱਜਲ ਖੁਆਰੀ ਨਾ ਹੋਵੇ ਕਿਸੇ ਦੀ ਘਰ ਪਹੁੰਚ ਕੇ। ਤੇ ਚਵਾ ਪਸਮਾ ਦੀ ਆਪਾਂ ਤਾਂ ਹੀ ਜਿਹੜਾ ਦੋਸਤੋ ਦੋ ਤੋਂ ਤਿੰਨ ਵਾਰੀ ਕਨਫਰਮ ਕਰਦੇ ਹਾਂ। ਹਾਂਜੀ, ਮੋੜ ਦੋ ਵੀ ਕਿਸੇ ਵੀਰ ਦਾ ਜਿਹੜਾ ਦੋਸਤੋ ਚਵਾਈ ਕਰੋ ਤੇ ਚੋਣ ਦੇ ਵਿੱਚ ਫਾਲਟ ਨਾ ਨਿਕਲੇ ਪਸ਼ੂ ਦੇ, ਠੀਕ ਆ। ਬਾਕੀ ਆਪਣੀ ਨਰਖ ਪਰਖ ਕਰਕੇ ਲੈ ਕੇ ਆਉਂਦੇ ਆ, ਵਪਾਰ ਦੀ ਲਾਈਨ ਆ ਦੋਸਤੋ, ਪਸ਼ੂ ਵਿਕਰੀ ਵਾਲੇ ਆਉਂਦੇ ਆ ਇਸ ਘਰੇ। ਅੱਗੋਂ ਜਿਹੜਾ ਕੋਈ ਵੀਰ ਆ ਰਿਹਾ ਖਰੀਦਦਾਰ, ਉਹ ਤੁਸੀਂ ਆਪਦੀ ਨਰਖ ਪਰਖ ਕਰਕੇ ਲੈ ਕੇ ਜਾਇਓ, ਠੀਕ ਆ। ਆਹ ਦੇਖੋ, ਠੀਕ ਆ।
ਬਾਕੀ ਪੂਰੀ ਵਿੱਥੀ ਪੂਰੀ ਆਈ ਥਣਾ ਦੀ।
ਹਾਂ ਤੇ ਹਾਂ ਬਾਕੀ ਚੰ- ਚੰਗੀਆਂ ਚਵਾਈਆਂ ਪੋਲੀਆਂ ਹੀ ਆ ਵੈਸੇ ਸਾਰੀਆਂ।
ਹਾਂਜੀ, ਬਾਕੀ ਪਤਲਾ ਪਿੰਡਾ। ਹਾਂਜੀ, ਪੋਲੀਆਂ ਚਵਾਈਆਂ ਜੀ।
ਤੇ ਕੀ ਮੁੱਲ ਇਹਦਾ ਕਰਦੇ ਆਪਾਂ ਲੈਣ ਦੇਣ?
ਮੁੱਲ ਇਹਦਾ ਪਚਾਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਜੀ।
ਪਚਾਸੀ ਚੋਂ?
ਹਾਂਜੀ, ਬਾਕੀ ਮੁੱਲ ਭਾਵੇਂ ਤੁਹਾਨੂੰ ਫਣਾ ਇਹ ਝੋਟੀਆਂ ਦਾ ਆਖੀ ਜਾਂਦੇ, ਭਾਵੇਂ ਲੱਖ ਸਵਾ ਲੱਖ ਕਹੀ ਜਾਂਦੇ ਆ, ਤੇ ਪਰ ਉਹ ਆਪਾਂ ਲੱਖ ਵਾਲਾ ਰੇਟ ਨਹੀਂ, ਆਪਣੇ ਜੋ ਦੇਣ ਵਾਲਾ ਰੇਟ ਹੈ ਜੀ।
ਠੀਕ ਹੈ ਜੀ। ਹੂੰ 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 ਆ ਪਹਿਲਾਂ ਵੀ ਰੇਟ ਤਾਂ ਤੁਹਾਡੇ ਜਾਇਜ਼ ਹੀ ਹੁੰਦੇ ਆ।
ਹਾਂਜੀ,
ਪਹਿਲਾਂ ਵੀ ਆਪਾਂ ਹਮੇਸ਼ਾ ਜਾਇਜ਼ ਰਾਇਤ ਜਿਹੜੇ ਦੋਸਤੋ ਬਿਲਕੁਲ ਰੇਟਾਂ ਦੇ ਉੱਪਰ ਹੀ ਪਸ਼ੂ ਮਿਲਦੇ ਆ ਤੁਹਾਨੂੰ ਇਸ ਘਰੋਂ। ਤੇ
ਬਣ ਉਹਨਾਂ ਹੀ ਪੂਰਾ ਬਹਾਨਾ, ਐਵੇਂ ਨਹੀਂ ਕਿ।
ਹਾਂ, ਬਿਲਕੁਲ। ਤੇ ਪਚਾਸੀ ਚੋਂ ਮਾਨਤਨ ਹੈ ਜੀ।
ਹਾਂਜੀ, ਮਾਨਤਾਨ ਹੋ ਜੂਗਾ ਜੀ।
ਠੀਕ ਆ ਵੀਰ ਭਿੰਦੇ। ਤੇ ਅੱਗੇ ਆਪਣੇ ਕੋਲ ਆਹ ਜਿਹੜੀ ਆ ਗਈ ਝੋਟੀ।
ਇਹ ਆ ਗਈ ਜੀ ਇੱਕ, ਇਹਦੇ ਮਗਰ ਆ ਗਈ ਜੀ ਆ ਕੱਟੀ।
ਅੱਛਾ, ਮਗਰ ਕੱਟੀ।
ਹਾਂਜੀ, ਇਹ ਮੰਨ ਕੇ ਹਫਤਾ ਹੀ ਮੰਨ ਕੇ ਚੱਲੋ, ਇਹਦੋਂ ਅੰਦਰ ਹੀ ਹੋਊਗੀ।
ਇਹ ਕਿੰਨੇ ਕੁ ਦਿਨਾਂ ਦੀ ਹੋ ਗਈ ਸੂਈ? ਅੱਛਾ ਜੀ, ਹਫ਼ਤੇ ਕੁ ਦੀ ਸੂਈ ਆ।
ਹਾਂਜੀ, ਹਫਤੇ ਦੀ ਸੂਈ ਹੈ ਜੀ, ਮਗਰ ਕੱਟੀ ਜੀ।
ਮਗਰ ਕੱਟੀ ਆ, ਠੀਕ ਹੈ ਜੀ। ਲੋਹੀ ਜੀ ਮਗਰ ਕੱਟੀ, ਲੋਹੀ ਜੀ ਮਗਰ ਕੱਟੀ ਆ ਦੋਸਤੋ।
ਹਾਂਜੀ, ਲੋਹੀ ਜੀ।
ਤੇ ਹਫ਼ਤੇ ਖੰਡ ਬਿਲਕੁਲ ਸਮਾਂ ਹੋ ਗਿਆ ਸੂਈ ਨੂੰ। ਤਾਂ ਸੂਆ ਆਪ ਕਿੰਨਵਾਂ, ਦੂਜਾ ਕਿ ਤੀਜਾ ਹੋਊਗਾ?
ਹਾਂਜੀ, ਦੂਜੇ ਸੂਏ ਜੀ ਆਪਾਂ ਲੈਂਦੀ ਹੈ ਕਹਿ ਕੇ, ਬਾਕੀ ਆਪਣੀ ਸਮਝ ਮੁਤਾਬਕ ਹਰ ਕੋਈ ਆਪਣਾ ਲਾ ਸਕਦਾ ਜੀ।
ਅੱਛਾ ਜੀ, ਸਹੀ ਆ।
ਹਾਂਜੀ,
ਲਓ ਜੀ, ਦੂਜਾ ਮੰਨ ਕੇ ਵੀਰਾਂ ਦਾ ਵੀ ਆਪਾਂ ਅੱਗੋਂ ਖਰੀਦੀ ਆ। ਤੇ ਬਾਕੀ ਆਹ ਅਡਰ ਦੀ ਕੁਆਲਿਟੀ ਆ। ਤੇ ਦੁੱਧ ਹੁਣ ਕਿੰਨਾ ਕੁ ਹੋਊਗਾ ਥੱਲੇ ਦੇ?
ਦੁੱਧ ਦੇ ਸਹੀ ਦਸ ਤੋਂ ਬਾਹਰ, ਇਹ ਦਸ ਲੀਟਰ ਦੀ ਆਪਾਂ ਗਰੰਟੀ ਦੇਵਾਂਗੇ ਜੀ।
ਅੱਛਾ ਜੀ, ਹੈ ਦਸੋਂ ਬਾਹਰ ਹੀ ਆ।
ਹਾਂਜੀ ਹਾਂਜੀ
ਤੇ ਦਸ ਮੰਨ ਕੇ ਕੋਈ ਸੌਦਾ ਕਰੇ ਹੈ।
ਹਾਂਜੀ,
ਠੀਕ ਹੈ। ਤੇ ਭਿੰਦੇ ਵੀਰ ਦਿਨ ਕਨਫਰਮ ਕਰਾ ਦਿਓ ਇੱਕ ਵਾਰੀ ਫਿਰ, ਕਿੰਨੇ, ਦਸ ਕੇ ਅੱਠ ਕੁ ਦਿਨ ਹੋਏ?
ਇੱਥੇ ਮੰਨ ਕੇ ਚੱਲੋ ਜੀ ਅੱਠ ਦਸ ਇੱਥੇ ਗਈ ਹੈ ਜੀ, ਕਿਉਂ ਜਿਹੜਾ ਘਰ ਦਾ ਡੰਗਰ ਉਹਦਾ ਆਪਾਂ ਨੂੰ ਹੁੰਦਾ ਜੀ।
ਹਫ਼ਤਾ। ਅੱਛਾ ਜੀ, ਬਿਲਕੁਲ। ਨਾੜੂ ਬੱਚੇ ਦੇ ਨਾਲ ਮਾੜਾ ਦਿਖਾਈ ਨਹੀਂ ਦੇ ਰਿਹਾ
ਹਾਂਜੀ ਹਾਂਜੀ, ਨਾੜੂ ਗਿੱਲਾ ਵੇਖੋ ਜੀ।
ਹੈਗਾ ਨਾੜੂ ਹੈ ਨਾ ਨਾਲ?
ਹਾਂਜੀ, ਨਾੜੂ ਨਾਲ।
ਹਾਂ, ਕੋਈ ਹਫ਼ਤਾ ਅੱਠ ਦਿਨ ਮੰਨ ਸ- ਮੰਨ ਸਕਦਾ।
ਹਾਂਜੀ,
ਤੇ ਦਸ ਕਿਲੋ ਧਾਰਾਂ ਦੋਸਤੋ ਇਸ ਮੱਝ ਦੇ ਥੱਲੇ ਬਿਲਕੁਲ ਹਾਜ਼ਰ ਨੇ।
ਦਸ ਕਿਲੋ ਧਾਰਾਂ ਜੀ।
ਦਸ ਕਿਲੋ ਧਾਰਾਂ ਕੋਈ ਵੀਰ ਚੋ ਕੇ।
ਬਾਕੀ ਚੋਣ ਚ ਮੈਂ ਬਿਲਕੁਲ ਪੋਲੀ ਜੀ, ਕੋਈ ਭੂਰ ਛਿੱਟ ਨਹੀਂ ਹੈਗੀ।
ਹਾਂਜੀ, ਠੀਕ ਆ।
ਹਾਂਜੀ
ਤੇ ਚੰਗੀ ਗੱਲ ਆ ਜੀ, ਸਾਫ ਸੁਥਰਾ ਪਸ਼ੂ ਆ।
ਹਾਂਜੀ,
ਤੇ ਲਿਆਓ ਖੋਲ ਦਈਏ ਜੀ।
ਥੱਲਿਓਂ ਸਾਰੇ ਡੰਗਰ ਸਾਫ ਆ ਜੀ।
ਠੀਕ ਆ।
ਖੋਲੋ ਜੀ।
ਤੇ ਭਿੰਦੇ ਵੀਰਾ ਥੋੜਾ ਜਿਹਾ ਪਿੱਛੇ ਨਿਸ਼ਾਨ ਫਲੈਰੀ ਦੇ ਆ ਕਿ ਜਾਂ?
ਫ ਫਲੈਰੀ ਮੰਨ ਕੇ ਚੱਲੋ, ਭਾਵੇਂ ਉਹ ਆਖ ਦਿੰਦੇ ਅੱਜ ਕੱਲ ਹਾਂਜੀ, ਚਲੋ ਆਪ ਜਿਹੜੇ ਸਾਹਮਣੇ ਜੀ ਆਪਾਂ ਜਿਹੜਾ ਆਪਣੀ ਚੀਜ਼ ਸਾਹਮਣੇ ਆਪਾਂ ਉਹ ਦੱਸਾਂਗੇ।
ਹਾਂ ਹਾਂ, ਚਲੋ ਕਈਆਂ ਪਸ਼ੂਆਂ ਦੇ ਵਿੱਚ ਵੇਖਣ ਚ ਆਉਂਦੇ ਆ। ਹਾਂ ਹਾਂ, ਬਾਕੀ ਵਾਧੇ ਬੂਧੇ ਨਹੀਂ ਇੱਥੋਂ, ਇੱਥੇ ਕੁ ਟਿਕੇ ਰਹਿਣਗੇ ਹਨਾ, ਜੋ ਹੈਗੇ ਆ ਸਾਹਮਣੇ।
ਹਾਂਜੀ, ਨਹੀਂ ਇਹ ਤੋਂ ਵੱਧ ਨਹੀਂ ਹੈਗੇ ਜੀ।
ਠੀਕ ਹੈ। ਤੇ ਚਵਾਈ ਚਵੂਈ ਚੰਗੀ, ਪੋਲੀ ਵਧੀਆ।
ਚਵਾਈ ਬਿਲਕੁਲ ਪੋਲੀ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਨਾਰਮਲੀ ਕਈ ਪਸ਼ੂਆਂ ਦੇ ਆਪਾਂ ਚਲੋ ਵੇਖਣ ਦੇ ਵਿੱਚ ਮਿਲਦੇ ਆ, ਪਰ ਆਏ ਸਾਲ ਕਿਤੇ ਨਾ ਕਿਤੇ ਆਪਾਂ ਪਸ਼ੂਆਂ ਦੇ ਦੇਖਦੇ ਆ, ਉੱਥੇ ਦੇ ਉੱਥੇ ਸਟਾਪ ਹੁੰਦੇ ਆ, ਗਾਂਹ ਵਾਧਾ ਨਹੀਂ ਕੁਛ ਵੀ।
ਜਿਨ੍ਹਾਂ ਦੇ
ਤੇ ਠੀਕ ਆ ਜੀ।
ਉਹਨਾਂ ਜਨਾਨੀ ਚੋਂਦੀ ਸੰਧੂ ਸਾਹਿਬ, ਜਿਹਨਾਂ ਆਪਾਂ ਲਿਆਏ ਆ, ਬਿਲਕੁਲ ਨਹੀਂ, ਬਹੁਤ ਪੋਲੀ ਆ।
ਬਾਕੀ ਥਣ ਦੇ ਦੀ ਬਹੁਤ ਸਫਾਈ ਆ, ਠੀਕ ਆ ਜੀ। ਵਿਰਲ ਵੁਰਲ ਬਹੁਤ ਸੋਹਣੀ ਆ ਤੇ ਥਣ ਵੀ ਪੂਰਾ ਮੁੱਠੀ ਆ ਤੇ ਬਿਲਕੁਲ ਨੋਕ ਵਾਲਾ ਥਣ ਆ ਦੋਸਤੋ, ਠੀਕ ਆ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਇਸ ਝੋਟੀ ਨੇ। ਸੂਆ ਦੂਜਾ ਮੰਨ ਕੇ ਤੁਸੀਂ ਵੀ ਸੌਦਾ ਕਰ ਸਕਦੇ ਹੋ। ਹਾਈਟ ਮੀਡੀਅਮ ਦੇ ਵਿੱਚ ਆ ਦੋਸਤੋ, ਬਾਕੀ ਚੰਗੀ ਆ ਓਵਰਆਲ ਜਿੰਨੀ ਆ ਸਾਰੀ ਚੰਗੀ ਆ। ਜਿਹੜੇ ਵੀਰ ਨੇ ਘਰੇਲੂ ਨੇ ਕਿਸੇ ਘਰੇ ਚੋਣੀ ਆ ਦੋਸਤੋ ਦੁੱਧ ਬਾਦ ਲਈ ਬੈਸਟ ਆ। ਘਰੇਲੂ ਵੀਰ ਕੋਈ ਖਰੀਦਣਾ ਚਾਹੁੰਦਾ, ਚਾਹੇ ਵਪਾਰੀ ਵੀਰ ਕੋਈ ਅੱਗੇ ਖਰੀਦਣਾ ਚਾਹੁੰਦਾ, ਤੇ ਜਿੱਦਾਂ ਮਰਜ਼ੀ ਤੁਸੀਂ ਦੋਸਤੋ ਆਪਣਾ ਨਿਰਣਾ ਫੈਸਲਾ ਲੈ ਸਕਦੇ ਜੇ, ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ ਜੀ। ਨਵਾਂ ਪਸ਼ੂ ਆ, ਬਿਲਕੁਲ ਨਵੀਂ ਝੋਟੀ ਆ। ਇੱਧਰ ਕਰ ਲਓ, ਠੀਕ ਹੈ। ਥੋੜ੍ਹਾ ਜਿਹਾ ਕਈ ਵਾਰ ਉੱਪਰੇ ਬੰਦੇ ਤੋਂ ਪਸ਼ੂ ਡਰਦੇ ਆ, ਕਈ ਵਾਰ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦੇ ਆ ਦੋਸਤੋ, ਤੇ ਥੋੜ੍ਹਾ ਜਿਹਾ ਜਦੋਂ ਓਪਰਾ ਪਸ਼ੂ ਕੋਈ ਦੇਖਦਾ ਵਾ, ਓਪਰਾ ਬੰਦਾ ਦੇਖਦਾ ਪਸ਼ੂ ਬਾਹਰ ਕੋਈ, ਤੇ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਡਰਦੇ ਜ਼ਰੂਰ ਆ, ਠੀਕ ਆ।
ਭਾਂਡਾ ਬਹੁਤ ਲਈ ਬੈਠੀ ਆ ਜੀ, ਵਧੀਆ ਸੌਣ ਲੱਗਾ।
ਹੂੰ ਠੀਕ ਆ। ਚੰਗੀ ਹੈ ਝੋਟੀ ਭਿੰਦੇ ਵੀਰੇ ਵੀ। ਤੇ ਕੀ ਇਹਦਾ ਲੈਣ ਦੇਣ?
ਇਹਦਾ ਸੱਤਰ ਚੋਂ ਮਾਨਤਾਨ ਕਰ ਦਾਂਗੇ ਜੀ।
ਸੱਤਰ ਚੋਂ।
ਹਾਂ, ਮਾਨਤਾਨ ਹੋ ਜਾਊਗਾ ਜੀ।
ਠੀਕ ਆ ਜੀ।
ਹਾਂਜੀ,
ਮਾਨਤਾਨ ਇੱਕ ਤਾਂ ਹੁੰਦਾ ਨਾ ਦੋ ਚਾਰ ਸੌ ਲਓ, ਉਹ ਕਿਉਂਕਿ ਪੰਜ ਸੌ ਹਜ਼ਾਰ ਵਾਲਾ ਵੀ ਮਾਨਤਾਨ ਹੋ ਜਾਊ।
ਨਹੀਂ ਦੋ ਹਜ਼ਾਰ ਕਰ ਦਾਂਗੇ, ਹੋਰ ਦੱਸੋ ਜੀ। ਇਹ ਤੋਂ ਬਾਅਦ ਮੁੜ ਕੇ ਸੌ ਦੋ ਸੌ ਹੀ ਹੋਣੀ ਜੀ, ਉਹ ਤੋਂ ਬਾਅਦ ਨਹੀਂ ਜੀ ਮੁੜ ਕੇ ਹੋਣੀ।
ਦੋ ਹਜ਼ਾਰ ਤੇ ਦੋ ਹਜ਼ਾਰ ਸੱਤਰ ਚੋਂ ਅਠਾਹਠ ਹਜ਼ਾਰ।
ਹਾਂ ਹਾਂਜੀ, ਅਠਾਹਠ ਹਜ਼ਾਰ ਤੋਂ ਸਿਰਫ ਸੌ ਦੋ ਸੌ ਹੋਊਗੀ, ਛੋੜ ਹੀ ਹੋਊਗੀ।
ਠੀਕ ਆ ਜੀ। ਅਠਾਹਠ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਰਸਾ ਛੜਾਈ ਹੋਊਗੀ, ਕੋਈ ਸੌ ਦੋ ਸੌ ਜਿਹੜੀ ਖੁਸ਼ੀ ਨਾਲ, ਠੀਕ ਆ।
ਹਾਂਜੀ,
ਤੇ ਬਾਕੀ ਝੋਟੀ ਤੁਹਾਡੇ ਸਾਹਮਣੇ ਸਾਰੀ, ਤੇ ਚੋ ਕੇ ਪਸਮਾ ਕੇ ਕੋਈ ਵੀਰ ਆ ਕੇ ਆਪਦੀ ਤਸੱਲੀ ਕਰ ਸਕਦਾ।
ਆਪਣੇ ਤਸੱਲੀ ਕਰਕੇ ਖੜ ਸਕਦਾ ਜੀ।
ਆਨਲਾਈਨ ਕੋਈ ਸੌਦਾ ਕਰਦਾ ਪਿਆ ਤੇ ਵੀਡੀਓ ਕਾਲ ਤੇ ਤੁਸੀਂ ਤਸੱਲੀ ਆਪਣੀ ਜਿਹੜੀ ਕਰ ਸਕਦੇ ਜੇ। ਨੰਬਰ ਜਿਹੜਾ ਸਕਰੀਨ ਤੇ ਦੋਸਤੋ ਲੱਗਾ ਹੈ, ਬਿਲਕੁਲ WhatsApp ਵੀ ਵਗੈਰਾ ਚੱਲਦਾ ਹੈ, ਕਾਲਿੰਗ ਵੀ ਹੈਗੀ ਉਸੇ ਨੰਬਰ ਤੇ, ਤੇ ਤੁਸੀਂ ਕਰ ਸਕਦੇ ਜੇ ਫੋਨ। ਤੇ ਆਹ ਆ ਗਈ ਆਪਣੇ ਕੋਲ ਅੱਗੇ ਵੈੜ।
ਇਹ ਆ ਗਈ ਵਹਿੜ ਆ ਗਈ ਜੀ।
ਅੱਛਾ ਜੀ, ਅੱਛਾ ਜੀ, ਅੱਛਾ।
ਵਹਿੜ ਅਜੇ ਤਾਜ਼ੀ ਆ ਜੀ, ਮਗਰ ਵੱਛੀ ਆ ਜੀ।
ਮਗਰ ਵੱਛੀ ਇਹਦੇ ਸਾਹੀਵਾਲ ਜਾਂ ਕ੍ਰੋਸ ਹੈ ਨਾ ਇਹ?
ਹਾਂਜੀ, ਮਗਰ ਵੱਛੀ ਜੀ। ਹਾਂਜੀ, ਸਾਈ ਕ੍ਰਾਸ 'ਚ ਆ ਗਈ ਜੀ।
ਠੀਕ ਹੈ ਜੀ। ਗੋਰੇ ਰੰਗ ਦੇ ਵਿੱਚ ਆ ਦੋਸਤੋ, ਬਿਲਕੁਲ ਬਿਸਕੁਟੀ ਜਿਹਾ ਰੰਗ ਆ, ਬਰਾਊਨ ਕਲਰ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ ਕਲਰ ਦਾ। ਤੇ ਸੂਬੇ ਵੀਰ ਕਿੰਨਵਾਂ ਹੋਊਗਾ ਇਹ, ਦੂਜਾ ਕਿ ਤੀਜਾ?
ਦੂਜੇ ਸੂਏ ਗਿਆ ਜੀ ਆਪਾਂ ਨੂੰ।
ਦੂਜੇ ਸੂਬੇ।
ਹਾਂਜੀ, ਬਾਕੀ ਹੈ ਠੰਡੀ ਆ ਜੀ, ਇਹ ਨਹੀਂ ਤਾਂ ਮਰਜ਼ੀ ਜੋ
ਲਓ ਮਗਰ ਵੱਛੀ। ਤੇ ਦਿਨ ਕਿੰਨੇ ਕੁ ਦੀ ਦੱਸਿਆ ਸੂਈ ਅੱਗੋਂ?
ਸੇ ਤਾਜ਼ੀ ਆ ਜੀ ਅਜੇ ਤੇ ਨਾਲ ਹੀ ਆ ਜੀ ਪੜੂ।
ਨਾੜੂ ਬੱਚੇ ਦੇ ਨਾਲ ਹੀ ਆ।
ਹਾਂਜੀ,
ਲਓ ਜੀ, ਮਗਰ ਵੱਛੀ ਆ, ਕੋਈ ਹਫ਼ਤੇ ਖੰਡ ਦੀ ਮੰਨ ਲੈ, ਹਫ਼ਤਾ ਕੁ ਸਮਾਂ ਮੰਨ ਕੇ ਵੀ ਸੌਦਾ ਕੋਈ ਵੀਰ ਕਰ ਸਕਦਾ। ਕੋਈ ਚੋਇਆ ਹੈਗਾ ਕੋਈ ਨੌ ਦਸ ਕਿਲੋ?
ਇਹ ਦਸ ਕਿਲੋ ਬੋਲਾ ਹੀ ਆ ਹੋ ਤੇਰੇ ਥੱਲੇ।
ਦਸ ਕਿਲੋ।
ਹਾਂਜੀ,
ਠੀਕ ਹੈ ਜੀ।
ਦਸ ਕਿਲੋ।
ਭਾਵੇਂ ਦੋ ਡੰਗ ਤੋਂ ਹੋਵੇ, ਚਾਰ ਡੰਗ ਚ ਹੋਵੇ ਆਪਣਾ।
ਹੂੰ ਠੀਕ ਹੈ ਜੀ।
ਹਾਂਜੀ,
ਲਓ ਜੀ, ਦਸ ਕਿਲੋ ਬੌਲਾ ਦੋਸਤੋ ਤੁਸੀਂ ਮੰਨ ਸਕਦੇ ਜੇ। ਵੈੜ ਤੁਸੀਂ ਦੇਖ ਲਈ ਆ, ਠੀਕ ਆ ਜੀ।
ਬਾਕੀ ਹੈ ਬਿਲਕੁਲ ਠੰਡੀ ਸੀਲ ਆ ਜੀ।
ਸੂਆ ਦੂਜਾ ਕੋਈ ਵੀਰ ਸਮਝ ਲੈ, ਠੀਕ ਆ ਜੀ। ਪ- ਵੈਸੇ ਪਸ਼ੂ ਵਪਾਰ ਦੀ ਲਾਈਨ ਆ ਦੋਸਤੋ, ਦੂਜਾ ਸੂਆ ਮੰਨ ਕੇ ਕਿਸੇ ਵੀਰ ਨੇ ਖਰੀਦਣਾ, ਤੀਜਾ ਮੰਨਣਾ, ਉਹ ਤੁਹਾਡੀ ਆਪਦੀ ਜਿਹੜੀ ਦੋਸਤੋ ਸਮਝ ਆ। ਬਾਕੀ ਆਹ ਦੇਖੋ, ਹਜੇ ਬੌਲਾ ਹੈ, ਬੌਲਾ ਵੀ ਜਿਹੜਾ ਨੌ ਦਸ ਨੌ ਦਸ ਕਿਲੋ ਬੌਲਾ ਵੀਰ ਦੱਸਣ ਡਿਆ, ਠੀਕ ਆ। ਤੇ ਮਗਰ ਵੱਛੀ ਆ, ਬਿਲਕੁਲ ਇਸੇ ਰੰਗ ਦੇ ਵਿੱਚ, ਬਰਾਊਨ ਕਲਰ ਦੇ ਵਿੱਚ ਮਗਰ ਵੱਛੀ ਆ, ਫੀਮੇਲ ਕਾਫ। ਆਹ ਦੇਖੋ ਜੀ। ਹਾਂ ਜੀ, ਲਿਆਓ ਜੀ, ਖੋਲ ਲਗੇ।
ਖੋਲੋ ਬਈ,
ਆਹ ਲਓ ਜੀ, ਠੀਕ ਆ।
ਚੱਲ ਪੁੱਤ।
ਜੋੜੀ ਆ ਦੋਸਤੋ, ਵੈੜ ਦੇ ਨਾਲ ਵੱਛੀ ਆ, ਠੀਕ ਆ ਜੀ। ਜੋੜੀ ਬਣ ਜੂਗੀ ਜਿਹੜਾ ਕੋਈ ਵੀਰ ਲੈ ਕੇ ਜਾਊਗਾ। ਸੋ ਮਗਰ ਵੱਛੀ ਬਹੁਤ ਪਿਆਰੀ ਆ, ਠੀਕ ਆ।
ਬੱਚੀ ਚੰਗੇ ਸੀਮਨ ਲੱਗੀ ਲੱਗਦੀ ਹੈ ਚੰਗਾ।
ਆ ਚੰਗਾ ਸੀਮਨ ਵੀ ਹੋ ਸਕਦਾ, ਮਗਰ ਵੱਛੀ ਸੋਹਣੀ ਹੈ। ਲਓ ਜੀ, ਠੀਕ ਆ। ਸੋ ਆਹ ਥਣ ਲੇਵਾ ਦੇਖੋ, ਥਣ ਵੀ ਪੂਰਾ ਮੁੱਠੀ ਆ ਦੋਸਤੋ, ਠੀਕ ਹੈ ਜੀ। ਰੁਕ ਰੁਕ ਥਣ ਆਪਾਂ ਕਹਿ ਦਿੰਦੇ ਆ ਵੀ ਪੂਰਾ ਲੰਬਾਈ ਦੇ ਵਿੱਚ ਮੁੱਠੀ ਥਣ।
ਹੂੰ ਜੁੱਤੀ ਜਿਹੜਾ ਚੰਗਾ ਲੱਗਾ।
ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਸਕਦਾ, ਬਿਸਕੁਟੀ ਆ ਤੇ ਬਿਲਕੁਲ ਵਾਈਟ ਕਲਰ ਦਾ ਕੰਬੀਨੇਸ਼ਨ ਜੇ ਆ ਇਸ ਵੈੜ ਦਾ।
ਥੱਲਾ ਬਹੁਤ ਗਾਂ ਦਾ ਡਾਡਾ ਥੱਲਾ
ਤੇ ਆਹ ਦੇਖੋ ਜੀ, ਤੇ ਸੂਈ ਤਾਜ਼ੀ ਹੈ, ਠੀਕ ਹੈ ਜੀ, ਕੁਝ ਦਿਨਾਂ ਦੀ ਆ। ਮੈਂ ਹਫਤਾ ਕਹਿ ਦਿੱਤਾ ਸੀ ਦੋ।
ਥੱਲਾ ਬੜਾ ਬਣਾਈ ਫਿਰ ਇਹਨੂੰ ਗਾੜੀ ਬੰਨੀ ਚੰਗਾ।
ਕੋਈ ਨਾ, ਅੱਗੇ ਬੰਦ ਉਹਨੂੰ। ਆ ਵੱਛੀ ਕਰਕੇ ਭੱਜੀ ਨਾ ਪਿੱਛੇ ਨੂੰ।
ਹਲਾ
ਲਓ ਜੀ, ਤੇ ਵੈੜ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ।
ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਹਾਂ,
ਲਓ ਜੀ,
ਆ ਲਓ ਜੀ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ, ਠੀਕ ਆ। ਤੇ ਕਿੰਨਾ ਭਿੰਦੇ ਵੀਰ ਇਹਦਾ ਲੈਣ ਦੇਣ ਫਿਰ ਵੈੜ ਦਾ ਕੀ ਰਹੂਗਾ?
ਰੇਟ ਤੇ ਸੰਧੂ ਸਾਹਿਬ ਬੱਤੀ ਹਜ਼ਾਰ ਚੋਂ ਮਾਨਤਾਨ ਕਰਾਂਗੇ ਇਹਦਾ।
ਬੱਤੀ ਚੋਂ?
ਹਾਂਜੀ
ਠੀਕ ਹੈ ਜੀ। ਯੈਸ ਨੋ ਜਿਹੜੀ ਬੱਤੀ ਹਜ਼ਾਰ ਚੋਂ ਹੀ ਹੋਊਗੀ, ਥੋੜਾ ਬਹੁਤਾ ਜੋ ਮਾਨਤਾਨ ਹੈ।
ਹਾਂਜੀ, ਕਰ ਦਾਂਗੇ, ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ
ਲਓ ਜੀ, ਬੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ, ਮਗਰ ਵੱਛੀ ਆ। ਤੇ ਅੱਜ ਫਿਲਹਾਲ ਇਹ ਐਨੀਮਲ ਸੀਗੇ ਵੀਰ ਭਿੰਦੇ ਹੋਣਾ ਦੇ ਕੋਲ, ਵੀਰ ਮਨਿੰਦਰ ਸਿੰਘ ਹੋਣਾ ਦੇ ਕੋਲ। ਤੇ ਪੰਜ ਮੱਝਾਂ ਦੋਸਤੋ ਦਿਖਾਤੀਆਂ ਨੇ, ਇੱਕ ਵੈੜ ਤੁਹਾਨੂੰ ਦਿਖਾਤੀ ਆ। ਰੇਟ ਪੜਤਾ ਪਸੰਦ ਆਊਗਾ ਤੁਹਾਨੂੰ। ਜਿਹੋ ਜਿਹਾ ਪਸ਼ੂ ਦੋਸਤੋ ਖਰੀਦਦੇ ਆ, ਉਹੋ ਜਿਹਾ ਆਪਾਂ ਨੂੰ ਪਤਾ ਮੁੱਲ ਭਰ ਕੇ ਪਸ਼ੂ ਖਰੀਦਣਾ ਪੈਂਦਾ। ਤੇ ਦਸ ਦਸ ਕਿਲੋ ਜਿਹੜਾ ਇਹਨਾਂ ਮੱਝਾਂ ਦੇ ਥੱਲੇ ਦੁੱਧ ਕੋਈ ਵੀਰ ਮੰਨ ਲਏ, ਠੀਕ ਆ ਜੀ।
ਹਾਂਜੀ,
ਦੁੱਧ ਬਿਲਕੁਲ ਜਿਹੜਾ ਹਾਜ਼ਰ ਆ ਦਸ ਦਸ ਕਿਲੋ, ਤੇ ਕੋਈ ਵੀਰ ਚਵਾਈ ਕਰ ਸਕਦਾ, ਇਹ ਨਹੀਂ ਹੈਗਾ ਵੀ ਦੋਸਤੋ ਕਹਿ ਦਿੱਤਾ ਤੇ
ਚੁਆਈ ਮਹਾਰਾਜ ਜੀ ਕੋਈ ਨਹੀਂ, ਭਾਵੇਂ ਕੋਈ ਚਾਰ ਡੰਗ ਖੜੇ ਕਰੇ, ਠੀਕ ਹੈ ਜੀ, ਆਪਣਾ ਬਿਆਨ ਜੋ ਹਿਸਾਬ ਨਾਲ ਕਰਕੇ ਚਾਰ ਡੰਗ ਚੋਵੇ, ਸਾਨੂੰ ਕੋਈ ਨਹੀਂ।
ਹਾਂ ਬਿਲਕੁਲ ਬਿਲਕੁਲ ਵੀ ਦੂਰੋਂ ਨੇੜਿਓਂ ਮੰਨ ਲਓ ਕਿਸੇ ਨਾਲ ਤਾਂ ਬਿਆਨਾ ਪੱਕਾ ਕਰਕੇ ਆਵੇ, ਹਨਾ, ਵੀ ਕੋਈ ਭੈਣ ਭਰਾ ਫਿਰ ਕੱਚਾ ਕਰਕੇ ਆ ਜਾਂਦੇ ਤੇ
ਹਾਂਜੀ, ਆਪਣੀ ਤਸੱਲੀ ਕਰਕੇ ਖੜੇ ਜੀ। ਹਾਂਜੀ, ਆਪਣੀ ਤਸੱਲੀ ਕਰੇ ਖੜੇ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਜੋ ਤਸੱਲੀ ਹੋਵੇ ਫਿਰ ਖੜੇ ਜੀ।
ਬਸ ਜੀ ਬਸ। ਤੇ ਬੋਲ ਗਏ ਨੰਬਰ ਆਪਣੇ?
ਹਾਂਜੀ, ਅਠਾਨਵੇਂ ਸੱਤ ਬਾਹਠ ਤਰੇਹਠ ਛੇ ਨੜਿਨਵੇਂ।
ਹਾਂ ਹਾਂਜੀ ਹਾਂਜੀ ਹਾਂ, ਮਨਿੰਦਰ ਭਾਈ ਦਾ ਮੈਂ ਨੰਬਰ ਲਾ ਦੂੰਗਾ ਆਪਦੇ ਵੱਲੋਂ, ਕੋਈ ਨਹੀਂ ਜੀ।
ਬਾਕੀ ਮਨਿੰਦਰ ਭਾਈ ਦਾ ਆਪਾਂ ਉੱਤੇ ਲਾ ਦਿਓ ਨਾਲ ਨੰਬਰ। ਠੀਕ ਹੈ ਜੀ,
ਸੋ ਦੋਸਤੋ ਦੋਨੋਂ ਨੰਬਰ ਜਿਹੜੇ ਆਪਾਂ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ, ਤੇ ਦੋ ਵੀਰਾਂ ਦੇ ਨੰਬਰ ਜਿਹੜੇ ਦੋਸਤੋ, ਵੀਰ ਭਿੰਦੇ ਦੇ ਤੇ ਵੀਰ ਮਨਿੰਦਰ ਸਿੰਘ ਦੇ ਨੰਬਰ ਸਕਰੀਨ ਦੇ ਉੱਪਰ ਲੱਗੇ ਨੇ।
ਠੀਕ ਹੈ,
ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ ਦੋਸਤੋ, ਜਿਹੜਾ ਐਨੀਮਲ ਪਸੰਦ ਆਊਗਾ ਤੁਹਾਨੂੰ ਉਹਦੇ ਬਾਰੇ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਸਕਦੇ ਜੀ।
ਠੀਕ ਹੈ ਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।